ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵੈੜਾਂ ਦਿਖਾਉਣੀਆਂ ਤੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰ ਜੀ, ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਵਧੀਆ, ਠੀਕ ਠਾਕ ਵਧੀਆ ਜੀ।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਸਾਰਾ ਹੀ ਜੀ ਹਰਪ੍ਰੀਤ ਜੀ, ਇਹ ਸ਼ਾਰਟ ਵੀਡੀਓ ਤੇ ਵੇਖਿਆ ਸੀ ਸਾਰਾ।
ਠੀਕ ਆ।
ਵੀਡੀਓ ਤਾਂ ਆਪਾਂ ਅਗਲੇ ਦਿਨ ਪਾਈ ਤੇ ਉਹ ਪਹਿਲਾਂ ਜਦੋਂ ਸ਼ਾਰਟ ਪਾਇਆ, ਸ਼ਾਰਟ ਦੇ ਉੱਤੇ ਹੀ ਸਾਰਾ ਮਤਲਬ ਆ ਮਾਲ ਸਾਰਾ ਵਿਕਿਆ।
ਹਾਂਜੀ ਠੀਕ। ਕਿੰਨੇ ਕ ਫੋਨ ਫਾਨ ਆਏ ਫਿਰ ਉਦੋਂ?
ਬਹੁਤ ਜ਼ਿਆਦਾ ਫੋਨ ਆਇਆ ਜੀ, ਹਰਿਆਣੇ 'ਚ ਬਹੁਤ ਫੋਨ ਆਇਆ, ਇੱਧਰੋਂ ਖੇਮਕਰਨ ਪੱਟੀ ਬਹੁਤ ਜ਼ਿਆਦਾ ਹੀ ਫੋਨ ਆਇਆ ਜੀ।
ਠੀਕ ਆ, ਠੀਕ ਹੈ। ਤੇ ਅੱਜ ਵੀ ਰੇਟ ਜਾਇਜ਼ ਹੀ ਫਿਰ ਉਦਣ ਵਾਂਗੂ?
ਹਾਂਜੀ ਬਿਲਕੁਲ ਜੀ, ਬਿਲਕੁਲ ਜਾਇਜ਼ ਹੀ ਰੇਟ ਤੇ ਆਪਾਂ ਕਰਾਂਗੇ।
ਠੀਕ ਹੈ, ਠੀਕ।
ਹਾਂਜੀ,
ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਂ ਜੀ ਜਸਪਾਲ ਸਿੰਘ।
ਹਾਂਜੀ ਠੀਕ ਹੈ,
ਹਾਂਜੀ, ਪਿੰਡ ਪਰਾਚਾ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ, ਮਾਲੇਵਾਲ ਪੁਲ ਆਪਾਂ ਨੂੰ ਲਾਗੇ ਪੈ ਜਾਂਦਾ ਡੇਢ ਕਿਲੋਮੀਟਰ, ਫਤਿਹਗੜ੍ਹ ਤੋਂ ਡੇਰਾ ਰੋਡ ਤੇ ਆਪਣਾ ਪਿੰਡ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਜੇ ਤਿਹੱਤਰ ਚਾਰ ਤਿਹੱਤਰ ਸੋਲਾਂ ਨੌ ਪੰਜਾਹ ਤੇ ਇੱਕ ਨੰਬਰ ਹੋਰ ਜੇ ਡੈਡੀ ਵਾਲਾ ਏ ਅਠਾਨਵੇਂ ਪੰਜ ਤਰਵੰਜਾ ਜ਼ੀਰੋ ਛਪੰਜਾ ਚੁਤਾਲੀ।
ਹਾਂਜੀ ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ,
ਕਾਫੀ ਖੂਬਸੂਰਤ ਵੈੜ ਹੈ ਜਿਹੜੀ। ਪਸ਼ੂ ਵੀਰ ਜੀ ਨਾਲ ਜਦੋਂ ਵੀ ਆਈਦਾ ਸੋਹਣੇ ਹੁੰਦੇ ਆ।
ਬਾਕੀ ਪਹਿਲਣ ਵੱਛੀ ਆ ਜੀ, ਇਹ ਦੰਦਾਂ 'ਚ ਜੇ ਦੋ ਦੰਦ ਆ, ਵੇਖੋ ਹੱਥ ਜੀ, ਦੋਂਦੀ ਵੱਛੀ ਆ।
ਠੀਕ ਹੈ। ਅੱਛਾ, ਆਹ ਦੇਖ ਸਕਦੇ ਜੀ, ਜਿਹੜੇ ਚੌਗੀ ਦੇ ਦੰਦ ਜਿਹੜੇ ਬਰਾਬਰ ਦੇ ਹੀ ਆ ਕਰਨਾ।
ਹਾਂਜੀ ਹਾਂਜੀ, ਦੋਂਦੀ ਚੌਗੀ ਦੇ।
ਬਾਕੀ ਹਜੇ ਤਿਆਰ ਹੋਣੀ ਆ ਥੱਲੇ। ਲੈ ਵੀਰ ਜੀ, ਬਾਕੀ ਸੜਕ ਦੇ ਉੱਤੇ ਜਿਹੜਾ ਅੱਡਾ ਵੀਰ ਜੀ ਉਹਨਾਂ ਦਾ ਪਿੰਡ ਦੀ ਫਿਰਨੀ ਤੇ, ਬਾਕੀ ਹਜੇ ਤਿਆਰ ਹੋਣੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਤੇ ਗੁਲਾਬੀ ਰੰਗ ਦਾ ਥਣ ਆ, ਦੇਖ ਸਕਦੇ ਚੰਗਾ ਹਵਾਨਾ ਤਿਆਰ ਕਰਨਾ ਇਹਨੇ ਸੂਣ ਤੱਕ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਬਵੰਜਾ ਹਜ਼ਾਰ ਰੁਪਈਆ ਕਰਦੇ ਆ, ਪੰਜਾਹ ਦੀ ਦੇ ਦਾਂਗੇ ਜੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾਟ ਕੋਈ ਫੋਨ ਲਾ।
ਹਾਂਜੀ ਹਾਂਜੀ, ਹੋਰ ਮਾਨਤਾਨ ਕਰ ਦਾਂਗੇ ਵੀਰ ਜੀ, ਹਜ਼ਾਰ ਘੱਟ ਹੀ ਦੇ ਦਾਂਗੇ ਪੰਜਾਹ ਤੋਂ ਜੀ। ਹਾਂਜੀ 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 ਵੀਰ ਜੀ, ਬਾਕੀ ਕੋਈ ਫੋਨ ਲਾਵੇ ਕੋਈ ਗੱਲ ਨਹੀਂ, ਆਪਾਂ ਮੌਕੇ ਤੇ ਹੋਰ ਮਾਨਤਾਨ ਕਰਾਂਗੇ ਜੀ।
ਅੱਛਾ ਚਲੋ, ਬਾਕੀ ਕੋਈ ਫੋਨ ਲਾਵੇ ਹਨਾ ਇੱਕ ਵਾਰੀ। ਠੀਕ ਹੈ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾਈ ਜਾਊ। ਬਾਕੀ ਵੇਖੋ ਬੜੀਆਂ ਢਿੱਲਾਂ ਢੁੱਲਾਂ ਨੇ, ਅਜੇ ਬਣ ਜੂਗੀ ਵੱਛੀ, ਬੜੀ ਠੰਡੀ ਠੰਡੀ।
ਠੀਕ ਹੈ, ਚੰਗੀ ਤਿਆਰ ਹੋਣੀ ਆ ਇਹ ਹਨਾ।
ਹਾਂਜੀ,
ਤੇ ਬਾਕੀ ਪਹਿਲਾ ਸੂਆ ਆ। ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਆ, ਚੰਗੇ ਬੋਡੀ ਸਟਰਕਚਰ ਵਾਲੀ ਆ। ਇਹ ਕ੍ਰੋਸ 'ਚ ਆ ਥੋੜੀ ਇਹ ਵੀ। ਹਾਂ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਤੇ ਥਣ ਵੀ ਬੜਾ ਕਮਾਲ ਦਾ ਲੱਗਾ। ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ?
ਇਹ ਵੀਰ ਜੀ ਕੋਈ ਪੰਜ ਚਾਰ ਦਿਨ ਲੈ ਜੂਗੀ।
ਪੰਜ ਚਾਰ ਦਿਨ ਲੈ ਜਾਊਗੀ। ਇਹਨੇ ਵੀ ਪੂਰੀ ਤਿਆਰ ਹੋਣਾ ਵਾ ਥੱਲੇ। ਬਾਕੀ ਇਹ ਸਾਰੀਆਂ ਤਕਰੀਬਨ ਤਕਰੀਬਨ ਹਫ਼ਤੇ ਦੇ ਲੱਗ ਬੰਨੇ ਟਾਈਮ ਖੜਦੀਆਂ।
ਬਾਕੀ ਆਹ ਦੇਖ ਸਕਦੇ ਜੀ, ਇਹ ਵੀ ਚੰਗੀ ਤਿਆਰ ਹੈ।
ਬੜੀ ਠੰਡੀ ਠੰਡੀ ਹੈ ਵੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਕੋਈ ਅਠਾਰਾਂ ਉੱਨੀ ਕਿਲੋ ਦੁੱਧ ਭਰ ਦੂਗੀ।
ਅੱਛਾ, ਤੇ ਇਹਦਾ ਮੁੱਲ
ਹਾਂਜੀ। ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨ?
ਕਰ ਦਾਂਗੇ ਹੋਰ ਵੀਰ ਜੀ, ਹਜ਼ਾਰ ਹੋਰ ਕਰ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ।
ਹਾਂ ਨਾ, ਇਹ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਹਾਂਜੀ।
ਚਲੋ ਮੌਕੇ ਤੇ ਹੋਰ ਕਰ ਦਿਓ,
ਤਾਂ ਬਾਕੀ ਚਲੋ ਵੀਰ ਭਰਾ ਕੋਈ ਫੋਨ ਲਾਵੇ ਆਪਾਂ ਕੋਈ।
ਫੋਨ ਲਾਵੇ ਮੌਕੇ ਤੇ ਮਾਨਤਾਨ ਜ਼ਰੂਰ ਹੋਣਗੇ ਹਨਾ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਇੱਕ ਕਾਲੀ ਜਰਸੀ ਤੁਹਾਨੂੰ ਦਿਖਾਉਣੀ ਆ।
ਕਾਲੀ ਜਰਸੀ।
ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ?
ਇਹ ਵੀ ਵੀਰ ਜੀ ਤਿਆਰ ਹੀ, ਅਜੇ ਗੂੰਦ ਆਉਣ ਡਈ, ਬਾਕੀ ਪੰਜ ਸੱਤ ਦਿਨ ਲਾ ਜੂਗੀ।
ਠੀਕ ਹੈ ਜੀ,
ਬਾਕੀ ਵੱਛੀ ਬਣੂਗੀ ਬਹੁਤ। ਹਾਂਜੀ।
ਪੂਰੇ ਭਾਰੇ ਪੱਲੇ ਦੀ ਵੈੜ ਆ ਜਿਹੜੀ ਇਹ ਵੀ, ਤੇ ਹਵਾਨਾ ਅਜੇ ਤਿਆਰ ਦਈ ਹੈ ਕਰਨਾ। ਬਾਕੀ ਸਾਰੀਆਂ ਗਾਵਾਂ ਦੇ ਥਣ ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਤੇ ਆ ਜਿਹੜੇ। ਹਾਂ ਦੇਖ ਸਕਦੇ ਜੀ। ਬਾਕੀ ਚੰਗੇ ਬੋਡੀ ਸਟਰਕਚਰ ਦੀ, ਸਾਰੀਆਂ ਚੰਗੇ ਬੋਡੀ ਸਟਰਕਚਰ ਦੀਆਂ ਵਾ, ਭਾਰੇ ਪੱਲੇ ਦੀਆਂ ਗਾਵਾਂ ਵਾ ਜਿਹੜੀਆਂ।
ਠੰਡੀ ਠੰਡੀ ਬਹੁਤ ਆ ਜੀ ਇਹ ਵੀ।
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ ਵੀਰ ਜੀ ਕੋਈ ਪੱਚੀ ਛੱਬੀ ਲੀਟਰ ਚਵਾਊਗੀ।
ਅੱਛਾ, ਪੱਚੀ ਛੱਬੀ ਲੀਟਰ ਇਹ ਚਵਾ ਦਊਗੀ।
ਹਾਂਜੀ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ ਪੈਂਹਠ ਹਜ਼ਾਰ ਰੁਪਈਆ, ਬਾਹਠ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਹੋਰ ਕਰ ਦੋਗੇ ਮੌਕੇ ਤੇ ਮਾਨ?
ਕੋਈ ਗੱਲ ਨਹੀਂ ਵੀਰ ਜੀ, ਹੋਰ ਹਜ਼ਾਰ ਕਰ ਦਾਂਗੇ, ਦੋ ਹਜ਼ਾਰ ਹੀ ਕਰ ਦਾਂਗੇ ਵੀਰ ਜੀ, ਸੱਠ ਹਜ਼ਾਰ ਦੀ ਦੇ ਦਾਂਗੇ।
ਚਲੋ ਅੱਛਾ, ਸੱਠ ਹਜ਼ਾਰ ਦੀ ਦੇ ਦੇ। ਬਾਕੀ ਇਹ ਹੈ ਕਿ ਫੋਨ ਲਾਵੇ ਕੋਈ ਇੱਕ ਵਾਰੀ, ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਹਾਂਜੀ ਵੀਰ ਜੀ ਜ਼ਰੂਰ। ਬਾਕੀ ਵੀਰ ਜੀ ਮੋੜਨਾ ਨਹੀਂ ਕਿਸੇ ਨੂੰ, ਵੀਰ ਭਰਾ ਨੂੰ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਅੱਛਾ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਕੋਈ ਵੀ ਪਸੰਦ ਆਉਂਦੀ ਆ, ਮਾਨਤਾ ਨਾਲ ਖੁੱਲ੍ਹੇ ਹੀ ਹੋਣਗੇ ਸਾਰੀਆਂ ਚੋਂ।
ਹਾਂਜੀ ਬਿਲਕੁਲ ਜੀ।
ਹੁਣ ਇੱਕ ਤੁਹਾਨੂੰ ਵੈੜ ਆ ਵੀ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ, ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਸੋਹਣੀਆਂ ਵਾ, ਕੁਛ ਕੁਛ ਭਲਾ ਵੀ ਅਜੇ ਹੈਗੀਆਂ ਹਵਾਨੇ ਤੇ, ਥੋੜਾ ਡਰਦੀ ਆ।
ਡਰਦੀ ਹੈ ਬਸ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਪਹਿਲਾ ਹੀ ਸੂਆ ਜੀ ਵੀਰ ਜੀ ਇਹਦਾ ਵੀ।
ਅੱਛਾ, ਪਹਿਲਾ ਹੀ ਸੂਆ ਸੂਣਾ ਜੇ ਇਹਨੇ।
ਵਾਹ।
ਚੰਗੇ ਸੋਹਣੇ ਰੰਗ ਰੂਪ ਦੀ ਹੈ ਵੀ।
ਬਾਕੀ ਇਹ ਤਿਆਰ ਹੀ ਹੈ ਵੀਰ ਜੀ, ਕੋਈ ਦੋ ਚਾਰ ਦੋ ਇੱਕ ਦੋ ਦਿਨ ਹੀ ਖੜੂਗੀ।
ਠੀਕ ਆ। ਬਾਕੀ ਚੰਗੇ ਬੋਡੀ ਸਟਰਕਚਰ ਦੀ ਆ, ਹੈਵੀ ਕੱਦ ਕਾਠ ਦੀ ਹੈ ਵੀ, ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ। ਆਹ ਦੇਖ ਸਕਦੇ ਜੀ,
ਬਾਕੀ ਇਹ ਵੀ ਬੜੀ ਠੰਡੀ ਠੰਡੀ ਹੈ ਜੀ,
ਉਸ ਤਰ੍ਹਾਂ ਠੰਡੀ ਧੀਰੀ ਆ, ਬਸ ਡਰਦੀ ਆ ਥੋੜਾ।
ਡਰਦੀ ਮਾੜਾ ਜਿਹਾ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਦੁੱਧ ਵੀਰ ਜੀ ਕੋਈ ਅਠਾਰਾਂ ਉੱਨੀ ਕਿਲੋ ਚਵਾਈ ਜਾਊਗੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਬਾਹਠ ਹਜ਼ਾਰ ਰੁਪਈਆ ਕਰਦੇ ਹਾਂ।
ਅੱਛਾ, ਤੇ ਵਿੱਚੋਂ ਕਰਨਾ ਮਾਨਤਾਨ?
ਹਾਂਜੀ। ਸੱਠ ਦੀ ਦੇ ਦਾਂਗੇ ਜੀ।
ਠੀਕ ਹੈ, ਬਾਕੀ ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਹੋ ਜੂ ਮਾਨਤਾਨ ਹਨਾ।
ਹਾਂਜੀ ਵੀਰ ਜੀ, ਹੋ ਜਾਊਗਾ।
ਠੀਕ ਹੈ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਮਗਰੋਂ ਵੀ।
ਬਾਕੀ ਢਿੱਲਾ ਢੁੱਲਾ ਬਹੁਤ ਆ ਜੀ।
ਅਜੇ ਤਿਆਰ ਹੋਣੀ ਆ ਪੂਰੀ। ਤੇ ਹੁਣ ਇੱਕ ਝੁੰਗੀ ਗਾਂ ਇੱਕ ਤੁਹਾਨੂੰ ਵੈੜ ਤੁਹਾਨੂੰ ਦਿਖਾਵਾਂਗੇ, ਐਰਸ਼ਰ ਕ੍ਰੋਸ 'ਚ ਆ ਜਿਹੜੀ ਇਹ, ਐਰਸ਼ਰ ਜਰਸੀ ਕ੍ਰੋਸ।
ਅੱਛਾ, ਇਹ ਵੀ ਬੜੀ ਠੰਡੀ ਠੰਡੀ ਹੈ ਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਪਹਿਲਾ ਹੀ ਜੇ ਵੀਰ ਜੀ, ਛਿੱਗੀ ਜੇ ਦੰਦਾਂ ਤੋਂ।
ਅੱਛਾ, ਇਹਦਾ ਵੀ ਪਹਿਲੇ, ਇਹ ਮੂੰਹ ਛਿੱਗੀ ਆ, ਸੂਆ ਪਹਿਲਾ ਆ।
ਹਾਂਜੀ ਹਾਂਜੀ।
ਤੇ ਥਣ ਜਿਹੜਾ ਇਹਦੇ ਕੋਲ ਵੀ ਚੰਗੇ ਗੈਪ ਤੇ ਆ, ਚੰਗੇ ਸਾਈਜ਼ ਦਾ ਥਣ ਆ। ਥੋੜਾ ਡਰਦੀ ਆ ਇਹ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ ਵੀਰ ਜੀ ਕੋਈ ਵੀਹ ਪਲੱਸ ਵਾਲੀ ਜੀ।
ਅੱਛਾ, ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ।
ਇਹ ਵੀ ਕੋਈ ਹਫ਼ਤੇ ਕੁ ਦੇ ਕਰੀਬ ਟਾਈਮ ਲੈ ਜੂਗੀ। ਪੂਰੇ ਵੱਡੇ ਕੱਦ ਕਾਠ ਦੀ ਹੈ ਇਹ ਵੀ। ਸਾਰੀਆਂ ਚੰਗੇ ਕੱਦ ਕਾਠ ਦੀਆਂ ਵਾ, ਚੰਗੇ ਬੋਡੀ ਸਟਰਕਚਰ ਦੀਆਂ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ, ਗੱਬਣਾ ਵਾ ਪਾਸ ਕਰਕੇ ਖੜੇ, ਜ਼ਿਆਦਾਤਰ ਵਿੱਚੋਂ ਤੇ ਪਹਿਲਣਾ ਹੀ ਆ। ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ?
ਇਹਦਾ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਜੀ, ਬਵੰਜਾ ਦੀ ਦੇ ਦਾਂਗੇ ਜੀ।
ਇਹ ਕਿੰਨੇ ਦੀ ਦੇਣੀ? ਬਵੰਜਾ ਹਜ਼ਾਰ ਦੀ ਦੇ ਦੋਗੇ। ਬਾਕੀ ਹੋਰ ਕਰ ਦੋਗੇ ਮਾਣ?
ਹੋਰ ਵੀਰ ਜੀ ਦੋ ਹਜ਼ਾਰ ਪੰਜਾਹ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਠੀਕ ਹੈ ਵੀਰ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਆ ਵੀ ਫੋਨ ਲਾਵੇ ਕੋਈ ਮੇਰਾ ਵੀਰ ਭਰਾ, ਆਪਾਂ ਖਾਲੀ ਨਹੀਂ ਮੋੜਨਾ ਕਿਸੇ ਨੂੰ ਜੀ।
ਠੀਕ ਹੈ ਵੀਰ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।